ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾ ਦੇ ਵੱਲੋਂ ਹਲਕਾ ਜਨਾਲਾ ਦੇ ਕਸਬਾ ਰਮਦਾਸ ਦੇ ਦਰਿਆ ਰਾਵੀ ਤੋਂ ਪਾਰ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਪਧਰਾ ਕਰਨ ਦੀ ਮੁਹਿੰਮ ਲਗਾਤਾਰ ਚਲਾਈ ਜਾ ਰਹੀ ਹੈ। ਸੰਗਰੂਰ ਤੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾ ਦੇ 100 ਦੇ ਕਰੀਬ ਟਰੈਕਟਰ ਰਮਦਾਸ ਇਲਾਕੇ 'ਚ ਪਹੁੰਚੇ ਜਿੱਥੇ ਰਾਵੀ ਦਰਿਆ ਪਾਰ ਖੜਾ ਕਰਕੇ ਖਰਾਬ ਹੋਏ ਕਿਸਾਨਾਂ ਦੇ ਖੇਤਾਂ ਨੂੰ ਪਧਰਾ ਕਰਕੇ ਵਾਹੀਓ ਕੀਤਾ ਗਿਆ ਤਾਂ ਜੋ ਕਿਸਾਨ ਸਮੇਂ ਸਿਰ ਆਪਣੀ ਕਣਕ ਦੀ ਬਿਜਾਈ ਕਰ ਸਕਣ। ਪਰਮਿੰਦਰ ਸਿੰਘ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾਂ ਬਲਾਕ ਅਟਾਰੀ ਦਾ ਪ੍ਰਧਾਨ ਆ ਜੋ ਪਹਿਲਾਂ ਪੰਜਾਬ ਨੂੰ ਐਤਕਾਂ ਬਹੁਤ ਵੱਡੀ ਪਾਣੀਆਂ ਨੇ ਮਾਰ ਮਾਰੀ ਆ ਉਹ ਕੁਦਰਤੀ ਘਟ ਤੇ ਲਾਪਰਵਾਹੀ ਵਾਲੀ ਜਿਆਦਾ ਸੀ ਜਿਹਦੇ ਵਿੱਚ ਪੰਜਾਬ ਲਗਭਗ 4 ਲੱਖ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਖਰਾਬ ਹੋ ਗਈ ਨਾਲ ਜਿਨਾ ਘਰਾਂ ਨੂੰ ਨੁਕਸਾਨ ਹੋਇਆ ਮੌਤਾਂ ਹੋਈਆਂ ਲੋਕਾਂ ਦਾ ਡੰਗਰ ਮਾਰ ਰੁੜ ਗਿਆ ਜਿੱਥੇ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਸੀ ਪਰ ਸਰਕਾਰ ਵੱਡੇ ਪੱਧਰ ਤੇ ਮਦਦ ਜਿੰਨੀ ਲੋੜ ਸੀ ਉਹ ਨਹੀਂ ਕਰ ਸਕੀ ਅਤੇ ਲੋਕ ਹੀ ਲੋਕਾਂ ਦੀ ਬਾਹ ਫੜ ਰਹੇ ਨੇ ਇੱਥੇ ਭਾਰਤੀ ਕਿਸਾਨ ਜਨੂ ਇੱਕਤਾ ਗ੍ਰਾਹਾਂ ਵੱਲੋਂ ਪਹਿਲਾਂ ਪਿੰਡਾਂ ਦੇ ਵਿੱਚ ਜਿੱਥੇ-ਜਿੱਥੇ ਜ਼ਿਲੇ ਪ੍ਰਭਾਵਿਤ ਸਨ ਭਾਵੇਂ ਉਹ ਅੰਮਰਸਰ ਦਾ ਅਜਨਾਲਾ ਤਸੀਲ ਸੀ ਗੁਰਦਾਸਪੁਰ ਫਾਜ਼ਿਲਕਾ ਪਹਿਲਾਂ ਲੋਕਾਂ ਨੂੰ ਕਣਕ ਵੰਡੀ ਫਿਰ ਤੂੜੀ ਕੱਪੜੇ ਹੋਰ ਸਮਾਨ ਵੰਡਿਆ ਤੇ ਅੱਜ ਵੱਡੇ ਪੱਧਰ ਤੇ ਜ਼ਮੀਨਾ ਪੱਧਰ ਕੀਤੀਆਂ ਜਾ ਰਹੀਆਂ ਨੇ ਇਹ ਪਹਿਲੇ ਦਿਨ ਤੋਂ ਹੀ ਗੱਲ ਕਹੀ ਸੀ ਕਿ ਜਿਹੜਾ ਪਾਣੀ ਜਿੰਨਾ ਚਿਰ ਘਰਾਂ ਦੇ ਵਿੱਚ ਖਲੋਤਾ ਜਾਪਦਾ ਸੀ ਜ਼ਮੀਨਾਂ 'ਚ ਖਲੋਤਾ ਉਹਨਾਂ 'ਚ ਵੱਡੇ ਚੈਨਲਾਂ ਦੀਆਂ ਨਜ਼ਰਾਂ ਜੜੀਆਂ ਵਾ ਇਹ ਤੇ ਤਕੀਆਂ ਰਹੀਆਂ ਪਰ ਜਦੋਂ ਦਾ ਪਾਣੀ ਲੱਤ ਗਿਆ ਉਹ ਸਮਝਦੇ ਵੀ ਸ਼ਾਇਦ ਮੁਸ਼ਕਲਾਂ ਘਟ ਗਈਆਂ ਅਸੀਂ ਮੰਨਦੇ ਆਂ ਕਿ ਜਦੋਂ ਪਾਣੀ ਲੱਥਾ ਉਹ ਤੋਂ ਬਾਅਦ ਮੁਸ਼ਕਲਾਂ ਚੱਲੂ ਹੋਈਆਂ ਨੇ ਜਿੱਥੇ ਵੱਡੇ ਪੱਧਰ ਤੇ ਬਿਮਾਰੀਆਂ ਫੈਲੀਆਂ ਉੱਥੇ ਵੱਡੇ ਪੱਧਰ ਤੇ ਲੋਕਾਂ ਦੀ ਜਿਹੜੀ ਅੱਜ ਦੀ ਅਖਬਾਰ ਦੀ ਖਬਰ ਆ ਇਹ 15000 ਏਕੜ ਜ਼ਮੀਨ ਹੈ ਜਿਹੜੀ ਦਰਿਆਦ ਨਾਲ ਖੁਰਦ-ਬੁਰਦ ਹੋ ਗਈ ਆ ਉਹਦੇ ਨਾਲ 15000 ਤੇ ਹੋ ਗਈ ਤੇ ਨਾਲ ਦੀ ਨਾਲ ਜਿਹੜੀ ਗਾਰ ਚੜ ਗਈ ਆ ਰੇਤ ਚੜ ਗਈ ਆ ਟਿੱਬੇ ਬਣ ਗਏ ਆ ਉਹਦਾ ਕੋਈ ਅੰਦਾਜ਼ਾ ਹੀ ਨਹੀਂ ਆ ਸਰਕਾਰ ਲੋਕਾਂ ਦੀ ਬਾਹਂ ਨਹੀਂ ਫੜ ਰਹੀ ਲੋਕ ਹੀ ਲੋਕਾਂ ਦੀ ਬਾਹਂ ਫੜ ਰਹੇ ਨੇ ਇਹ ਸਾਡੀ ਜਥੇਬੰਦੀ ਵੱਲੋਂ ਮਾਲਵੇ ਦੇ ਵਿੱਚੋਂ ਜ਼ਿਲ੍ਹੇ ਸੰਗਰੂਰ ਦੀ ਡਿਊਟੀ ਲੱਗੀ ਆ ਵੱਡੇ ਪੱਧਰ ਤੇ ਪਹਿਲਾਂ ਪੜਾਅਵਾਰ ਮ ਅੱਜ 100 ਤੋਂ ਵੱਧ ਟਰੈਕਟਰ ਜਿਹੜਾ ਵਾ ਇੱਥੇ ਜ਼ਮੀਨਾਂ ਪਦਰੀਆਂ ਕਰ ਰਿਹਾ ਤੇ ਜਿਨ੍ਹਾਂ ਚ ਲੋਕ ਪੈਰਾਂ ਸਿਰ ਨਹੀਂ ਹੁੰਦੇ ਹੜਪੀੜ ਤੇ ਲੋਕ ਦਾ ਮੁੱਢ ਵਸੇਬਾ ਨਹੀਂ ਹੁੰਦਾ ਉਹਨਾਂ ਚਿਰ ਇਹ ਮਤ ਜਾਰੀ ਰਹੂਗੀ ਮੈਂ ਕਸ਼ਮੀਰ ਸਿੰਘ ਤੰਗਾਈ ਜਿਹੜਾ ਪ੍ਰਧਾਨ ਵੀ ਕਰੂ ਇਕਤਾ ਗਰਾਹਾਂ ਜਿਤਨਾ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਹੜਾ ਨੇ ਮਾਰ ਮਾਰੀ ਉਹਦੇ ਚ ਸਾਡੇ ਬਲਾਕ ਹੀ ਨਾਲਾ ਦਾ ਰਮਦਾਸ ਏਰੀਆ ਜਿਹੜਾ ਪ੍ਰਭਾਵਿਤ ਜਿਹਦੇ ਲਗਭਗ 125 ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ ਉਹਨਾਂ ਦੇ ਵਿੱਚ ਪਹਿਲਾਂ ਸਾਡੀ ਜਿੱਥੇ ਬੰਦੀ ਦੇ ਫੈਸਲੇ ਮੁਤਾਬਕ ਆਪਾਂ ਮਜ਼ਦੂਰਾਂ ਨੂੰ ਤੇ ਬੇਜਮੀਨੇ ਕਿਸਾਨਾਂ ਨੂੰ ਖਾਣ ਵਾਸਤੇ ਘਰ ਘਰ ਕਣਕ ਦਿੱਤੀ ਲੀੜਾ ਕਪੜਾ ਬਿਸਤਰੇ ਦਿੱਤੇ ਉਦੋਂ ਬਾਅਦ ਤੂੜੀ ਦੀ ਸੇਵਾ ਕੀਤੀ ਉਦੋਂ ਬਾਅਦ ਘਰ ਘਰ ਬੀਜ ਦਿੱਤਾ ਕਿਸਾਨਾਂ ਨੂੰ ਤੇ ਨਾਲੇ ਵਾਦਾ ਕੀਤਾ ਹੈ ਵੀ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ ਪਾਣੀ ਦਾ ਕਰਕੇ ਹਟਦਾ ਕਰਕੇ ਉਹ ਜ਼ਮੀਨਾਂ ਪਧਰੀਆਂ ਕਰਕੇ ਕਿਸਾਨਾਂ ਨੂੰ ਵਾਈ ਜੋਗ ਬਣਾ ਕੇ ਦੇਵਾਂਗੇ ਉਹਦੇ ਕੱਲ ਸਾਡੇ ਟਰੈਕਟਰ ਜਿਹੜੇ ਤੁਰੇ ਜਿਹੜੇ ਰਾਤ ਆਏ ਨੇ ਜ਼ਿਲ੍ਹੇ ਸੰਗਰੂਰ ਤੋਂ ਅੱਜ ਦਰਿਆ موسی ਪਿੰਡ ਦੇ ਸਾਹਮਣੇ ਦਰਿਆ ਤੋਂ ਪਾਰ ਰਾਵੀ ਦੇ ਕੰਢੇ ਤੇ ਬਾਰਡਰ ਤੇ ਜਿਹੜੀ ਜ਼ਮੀਨ ਆ ਉਹ ਪਧਰੀ ਕਰ ਰਹੇ ਨੇ ਸਵੇਰ ਦੀ ਉਹਦੇ ਵਿੱਚ ਸੈਂਕੜੇ ਸਾਡੇ ਜਿਹੜੇ ਟਰੈਕਟਰ ਨੇ ਉਹ ਲੱਗੇ ਹੋਏ ਨੇ ਕਿਰਾਏ ਤੇ ਵੱਡੇ ਪੱਧਰ ਤੇ ਜ਼ਮੀਨ ਜਿਹੜੀ ਉਹ ਪਧਰੀ ਕੀਤੀ ਆ ਇਹ ਜਿੰਨਾ ਚਿਰ ਜ਼ਮੀਨ ਪਧਰੀ ਨਹੀਂਂਦੀ ਲਗਾਤਾਰ ਇਸੇ ਤਰ੍ਹਾਂ ਸਾਡਾ ਜਿਹੜਾ ਪ੍ਰੋਗਰਾਮ ਆ ਇਹ ਜਾਰੀ ਰਹੂਗਾ ਤੇ ਅਸੀਂ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ ਜਿਹੜੇ ਓਖੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਖਲੋਤੇ ਨਸਾਹ ਦਿੱਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਿਨੋਦ ਕੁਮਾਰ ਕੇ ਆਟੀ ਨਿਊਜ਼ ਨੈਟਵਰਕ